ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੁੰਡਾ ਤੁਹਾਡਾ ਸਵਾਗਤ ਕਰਦਾ। ਦੋਸਤੋ, ਮਿਸ਼ਨ ਤੰਦਰੁਸਤ Punjab ਤਹਿਤ ਜੋ ਇੱਕ ਮੁਹਿੰਮ ਚਲਾਈ ਜਾ ਰਹੀ ਹੈਗੀ ਹੈ, ਸਾਡੇ ਨਾਲ ਉਹ ਵੀਰ ਮੌਜੂਦ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਮਿਸ਼ਨ ਤੰਦਰੁਸਤ Punjab ਕਿਵੇਂ ਰੱਖਣਾ ਹੈਗਾ ਔਰ ਜੋ ਯੁੱਧ ਪ੍ਰਦੂਸ਼ਣ ਵਿਰੁੱਧ, ਪਰਾਲੀ ਨਾ ਜਲਾਓ, ਵਾਤਾਵਰਨ ਬਚਾਓ, ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਹੈਗਾ। ਉਹਨਾਂ ਵੀਰਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਉਹ ਵੀਰ ਸਾਨੂੰ ਇਸ ਮੁਹਿੰਮ ਨੂੰ ਕਿਵੇਂ ਚਲਾ ਰਹੇ ਹੈਗੇ ਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਇਸ ਮਿਸ਼ਨ ਬਾਰੇ ਤੁਸੀਂ ਦੱਸੋਗੇ, ਮਿਸ਼ਨ ਤੁਸੀਂ ਕਦੋਂ ਤੋਂ ਚਲਾ ਰਹੇ ਹੋ ਔਰ ਕਿਵੇਂ ਚਲਾ ਰਹੇ ਹੈਗੇ ਆ?
ਇਹ ਮਿਸ਼ਨ ਅਸੀਂ 2 ਸਾਲ ਤੋਂ ਚਲਾ ਰਹੇ ਹਾਂ।
ਅੱਛਾ ਜੀ।
ਤੇ ਇਦਾਂ ਵੀ ਸਾਡਾ ਹੁਣ ਜਿਹੜਾ ਵਾਤਾਵਰਨ ਪ੍ਰਦੂਸ਼ਣ ਹੋ ਗਿਆ ਤੇ ਉਹਦੇ ਕਰਕੇ ਸਾਨੂੰ ਬਿਮਾਰੀਆਂ ਬਹੁਤ ਫੈਲ ਰਹੀਆਂ।
ਜੀ। ਜੀ, ਹਵਾ ਦੇ ਵਿੱਚ ਬਹੁਤ ਸਾਰੀ ਗੰਦਗੀ ਫੈਲ ਰਹੀ ਹੈ।
ਹਵਾ ਹਾਂਜੀ, ਹਵਾ ਦੇ ਵਿੱਚ ਬਹੁਤ ਸਾਰੀ ਗੰਦਗੀ ਹੈਗੀ ਆ। ਅਸੀਂ ਸਾਰੇ ਵੀਰਾਂ ਨੇ ਉਪਰਾਲਾ ਕੀਤਾ ਹੈਗਾ ਆ। ਇਹ ਤੇ ਆਪਣੇ ਮੈਂ ਛਿੰਝ ਅਖਾੜੇ ਦਾ ਵੀ ਸੰਚਾਲਕ ਹੈਗਾ ਆ।
ਜੀ ਜੀ ਜੀ।
ਤੇ ਵਿਪਨ ਪਹਿਲਵਾਨ ਅਤੇ ਲੱਕੀ ਪਹਿਲਵਾਨ ਜਿਹੜੇ ਝਿੰਗੜਾਂ ਤੋਂ ਆਏ ਹੈਗੇ ਆ।
ਜੀ।
ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਕ ਮੁਹਿੰਮ ਚਲਾਈ ਸੀਗੀ ਵੀ ਆਪਣੇ ਜੋ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀਗੀ ਇਹ ਯੁੱਧ ਨਸ਼ੇ ਵਿਰੁੱਧ।
ਜੀ ਜੀ ਜੀ।
ਤੇ ਅਸੀਂ ਇੱਕ ਮੁਹਿੰਮ ਚਲਾਈ ਹੈਗੀ ਆ ਯੁੱਧ ਪ੍ਰਦੂਸ਼ਣ ਵਿਰੁੱਧ।
ਜੀ।
ਭਈ ਪਰਾਲੀ ਨੂੰ ਨਾ ਸਾੜੀਏ ਤੇ ਨਾੜ ਨੂੰ ਅੱਗ ਨਾ ਲਾਈਏ, ਇਹਦੇ ਨਾਲ ਪ੍ਰਦੂਸ਼ਣ ਬਹੁਤ ਫੈਲਦਾ ਹੈਗਾ ਆ।
ਜੀ।
ਕਈ ਕਾਰਬਨ ਮੋਨੋਆਕਸਾਈਡ, ਕੋਈ ਸਲਫਰ ਗੈਸਾਂ ਹੈਗੀਆਂ ਤੇ ਉਹਦੇ ਕਰਕੇ ਸਾਨੂੰ ਬਿਮਾਰੀਆਂ ਬਹੁਤ ਲੱਗਦੀਆਂ ਹੈਗੀਆਂ।
ਜੀ।
ਜੇ ਬਿਮਾਰੀਆਂ ਤੋਂ ਬਚਣਾ ਹੈਗਾ ਤਾਂ ਸਾਨੂੰ ਵਾਤਾਵਰਨ ਸਾਫ਼ ਰੱਖਣਾ ਚਾਹੀਦਾ ਹੈਗਾ।
ਜਿਹੜੀ ਤੁਸੀਂ 2 ਕੁ ਸਾਲ ਤੋਂ ਇਹ ਮੁਹਿੰਮ ਚਲਾਈ ਆ, ਫਿਰ ਲੋਕਾਂ ਨੂੰ ਘਰ ਘਰ ਜਾ ਕੇ ਜਾਗਰੂਕ ਕਰਦੇ ਜਾਂ ਫਿਰ ਇਦਾਂ ਕੋਈ ਜਿਹੜੀਆਂ ਸਭਾਵਾਂ ਲੱਗਦੀਆਂ ਉਹਨਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਵੀ ਪਰਾਲੀ ਨੂੰ ਅੱਗ ਨਾ ਲਾਓ ਜਾਂ ਜਿਹੜੀ ਹੋਰ ਆਪਾਂ ਫਸਲ ਦਾ ਰਹਿੰਦ ਖੂੰਹਦ ਹੈਗੀ ਉਹਨੂੰ ਅੱਗ ਨਾ ਲਗਾਓ?
ਅਸੀਂ ਖੇਤਾਂ ਵਿੱਚ ਜਾ ਕੇ ਜਦੋਂ ਪਰਾਲੀ ਕੱਟ ਹੁੰਦੀ ਹੈਗੀ ਆ ਤੇ ਉਦੋਂ ਜਾ ਕੇ ਇਹ ਇਸ ਸੀਜ਼ਨ ਦੇ ਉੱਤੇ ਅਸੀਂ ਮਹੀਨਾ ਇੱਕ ਮਿਹਨਤ ਕਰੀਦੀ ਹੈਗੇ ਆ।
ਜੀ। ਅੱਛਾ ਜੀ।
ਅਸੀਂ ਸਾਰੇ ਆ ਮੈਂਬਰ ਹੈਗੇ ਆ, ਖੜੇ ਹੈਗੇ ਆ, ਇਹ ਮੇਰੀ ਟੀਮ ਹੈਗੀ ਆ, ਇਹ ਮੇਰੇ ਨਾਲ ਜਾਂਦੀ ਹੈਗੀ ਆ।
ਜੀ।
ਤੇ ਅਸੀਂ ਸਕੂਲ ਆਪਣੇ ਅਧਿਆਪਕਾਂ ਰਾਹੀਂ ਵੀ, ਬੱਚਿਆਂ ਦੇ ਰਾਹੀਂ ਵੀ ਤੇ ਘਰਾਂ ਦੇ ਵਿੱਚ ਸੁਨੇਹਾ ਅਪੜਾਉਂਦੇ ਹੈਗੇ ਆ, ਲੋਕਾਂ ਨੂੰ ਅਵੇਅਰਨੈਸ ਅਸੀਂ ਕਰਦੇ ਹੈਗੇ ਆ।
ਜੀ।
ਤੇ ਬਾਕੀ ਬੀਬੀਆਂ ਸਾਡੇ ਨਾਲ ਜੁੜੀਆਂ ਹੈਗੀਆਂ ਆ ਤੇ ਬੀਬੀਆਂ ਦੇ ਰਾਹੀਂ ਵੀ ਅਸੀਂ ਸੁਨੇਹਾ ਦਿੰਦੇ ਹੈਗੇ ਆ ਭਈ ਪਰਾਲੀ ਨੂੰ ਅੱਗ ਲਾਉਣਾ ਤੇ ਕਣਕ ਦੇ ਅੱਗ ਨੂੰ, ਨਾੜ ਨੂੰ ਅੱਗ ਲਾਉਣਾ ਅਸੀਂ ਵਾਤਾਵਰਨ ਨੂੰ ਗੰਧਲਾ ਕਰਨ ਦੇ ਬਰਾਬਰ ਹੈਗਾ ਆ।
ਜੀ। ਜੀ।
ਤੇ ਅਸੀਂ ਬਿਮਾਰੀਆਂ ਤੋਂ ਬਚੀਏ, ਆਪਣਾ ਵਾਤਾਵਰਨ ਨੂੰ ਸਾਫ਼ ਰੱਖੀਏ।
ਜੀ। ਤੇ ਇਹ ਤੁਹਾਡੀ ਸੰਸਥਾ ਵਿੱਚ ਟੋਟਲ ਕਿੰਨੇ ਮੈਂਬਰ ਆ ਜਿਹੜੇ ਲੋਕਾਂ ਨੂੰ ਜਾ ਕੇ ਜਾਗਰੂਕ ਕਰਦੇ ਆ?
ਸਾਡੇ ਇਦਾਂ ਵੀ ਘੱਟੋ ਘੱਟ ਵੀ 11-12 ਮੈਂਬਰ ਹੈਗੇ ਆ।
ਅੱਛਾ ਜੀ।
ਉਹ ਵੀ ਕੁਛ ਕਾਰਨਾਂ ਕਰਕੇ ਨਹੀਂ ਹੈਗੇ ਆ। ਬਾਕੀ ਆ ਜਿਹੜੇ ਛਿੰਝ ਅਖਾੜੇ ਦੇ ਵਿਪਨ ਪਹਿਲਵਾਨ ਨੇ ਬੱਚਿਆਂ ਨੂੰ ਕੋਚਿੰਗ ਦਿੰਦਾ ਆ, ਇਹ ਬੱਚੇ ਵੀ ਸਾਡੇ ਨਾਲ ਜਾਂਦੇ ਹੈਗੇ ਆ।
ਜੀ।
ਤੇ ਇਹ ਬੱਚਿਆਂ ਦਾ ਵੀ ਇੱਕ ਸੁਨੇਹਾ, ਬਹੁਤ ਚੰਗੀ ਸਿਹਤ ਮਿਲਦੀ ਹੈਗੀ ਆ।
ਜੀ।
ਤੇ ਲੋਕਾਂ ਨੂੰ ਅਸੀਂ ਬੱਚਿਆਂ ਰਾਹੀਂ ਵੀ ਜਾਗਰੂਕ ਕਰਦੇ ਹਾਂ, ਬੀਬੀਆਂ ਰਾਹੀਂ ਵੀ ਕਰਦੇ ਹਾਂ ਤੇ ਕਿਸਾਨਾਂ ਦੇ ਅਸੀਂ ਖੇਤਾਂ ਵਿੱਚ ਵੀ ਜਾਈਦਾ ਹੈਗਾ ਆ।
ਜੀ।
ਹਾਂਜੀ।
ਇੱਕ ਜਿਹੜੀ ਤੁਸੀਂ ਰਾਜੀਵ ਦੀਕਸ਼ਤ ਨੈਚੁਰਲਪੈਥੀ ਬੋਡੀ ਡਿਟੌਕਸ ਪਲਾਂਟ ਲਿਖਿਆ ਪਿਆ ਹੈ, ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ ਵੀ ਇਹ ਕੀ ਚੀਜ਼ ਹੈਗੀ ਆ।
ਇਹਦੇ ਬਾਰੇ ਇਦਾਂ ਦੀ ਗੱਲ, ਇਹ ਆਪਣੇ 20 ਮਾਰਚ ਨੂੰ ਆਪਣੇ ਬਾਬਾ ਮਨਜੋਤ ਸਿੰਘ ਜੀ
ਮਨਜੋਤ ਸਿੰਘ ਤਲਵੰਡੀ।
ਤਲਵੰਡੀ।
ਜੀ ਜੀ ਜੀ।
ਤੇ ਆਪਣੇ MLA ਰਾਜਾ
ਰਾਜਾ ਜਸਵੀਰ ਸਿੰਘ ਰਾਜਾ ਗਿੱਲ ਟਾਂਡਾ।
ਜਸਵੀਰ ਸਿੰਘ ਰਾਜਾ ਜੀ, ਇਹਨਾਂ ਨੇ ਉਦਘਾਟਨ ਕੀਤਾ ਹੈਗਾ।
ਜੀ। ਅੱਛਾ ਜੀ।
ਤੇ ਇਹ ਇੱਕ ਮੇਰੀ ਸੋਚ ਹੈਗੀ ਭਈ ਆਪਣੇ ਕੋਲ ਥੋੜਾ ਬਹੁਤਾ ਨੌਲੇਜ ਹੈਗਾ ਨੈਚੁਰੋਪੈਥੀ ਦਾ।
ਜੀ।
ਭਈ ਸਰੀਰ ਨੂੰ ਐਲੋਪੈਥੀਆਂ ਨੇ ਖਾ ਲਿਆ ਹੈਗਾ ਆ ਬਹੁਤ ਜ਼ਿਆਦਾ, ਤੇ ਇਹਦੇ ਕਰਕੇ ਵੀ ਅਸੀਂ ਕੁਦਰਤੀ ਤਰੀਕੇ ਨਾਲ ਭਈ ਆਪਣੇ ਸਿਹਤ ਦਈਏ, ਬਿਮਾਰੀਆਂ ਦਾ ਟਾਕਰਾ ਕਰੀਏ। ਜਿੱਦਾਂ ਹੁਣ ਪਿਛਲੇ ਸਮੇਂ ਦੇ ਵਿੱਚ ਸੁੰਢ ਜਵੈਣ ਹੀ ਚੱਲਦੀ ਹੁੰਦੀ ਸੀਗੀ ਤੇ ਐਲੋਪੈਥੀ ਦਵਾਈਆਂ ਨਹੀਂ ਸੀਗੀਆਂ ਤੇ ਆਯੁਰਵੈਦਿਕ ਦਵਾਈਆਂ ਵੀ ਨਹੀਂ ਸੀਗੀਆਂ।
ਜੀ ਜੀ ਜੀ। ਜੀ।
ਤੇ ਇਹਦੇ ਨਾਲ ਹੀ ਇਹਦੇ ਵਿੱਚ ਇਦਾਂ ਹੈਗੀ ਬਈ ਜਿਹੜਾ ਅਸੀਂ ਰਾਜੀਵ ਦੀਕਸ਼ਤ ਨੈਚੁਰੋਪੈਥੀ ਬਾਡੀ ਡੀਟੌਕਸ ਪਲਾਂਟ ਸ਼ੁਰੂ ਕੀਤਾ ਹੈਗਾ, ਇਹ ਪਿੰਡ ਗੰਭੋਵਾਲ ਵਿਖੇ ਹੈਗਾ ਆ। ਇਹਦੇ ਵਿੱਚ ਅਸੀਂ ਹੌਟ ਵਾਟਰ ਥੈਰੇਪੀ ਦੇਈਦੀ ਆ, ਸਟੀਮ ਵਾਟਰ ਥੈਰੇਪੀ ਦੇਈਦੀ ਆ।
ਠੀਕ ਹੈ ਜੀ।
ਤੇ ਇਹਦੇ ਵਿੱਚ ਅਸੀਂ ਮਸਾਜ ਕਰੀਦੀ ਹੈਗੀ ਆ।
ਇਹਦੀ ਕੋਈ ਫੀਸ ਹੈ ਜਾਂ ਫ੍ਰੀ ਆਫ ਕਾਸਟ ਆ?
ਇਹਦੇ ਵਿੱਚ ਵਿਪਨ ਪਹਿਲਵਾਨ ਨੂੰ ਇੱਕ ਸੇਵਾ ਅਸੀਂ ਦਿੱਤੀ ਹੈਗੀ ਆ। ਉਹ ਜਿੰਨੇ ਬਜ਼ੁਰਗ ਹੈਗੇ ਆ, ਉਹਨਾਂ ਦੀ ਇਹ ਫ੍ਰੀ ਸੇਵਾ ਕਰਦਾ ਆ।
ਓਕੇ।
ਤੇ ਜਿਹੜੇ ਬਜ਼ੁਰਗ ਇੱਥੇ ਨਹੀਂ ਆਉਂਦੇ ਹੈਗੇ, ਇਹ ਘਰਾਂ ਦੇ ਵਿੱਚ ਅਸੀਂ ਇੱਕ ਮਿਸ਼ਨ ਤਿਆਰ ਕੀਤਾ ਹੈਗਾ ਆ, ਘਰਾਂ ਦੇ ਵਿੱਚ ਜਾ ਜਾ ਕੇ ਅਸੀਂ ਆਪਣੇ ਫ੍ਰੀ ਸੇਵਾ ਕਰੀਦੀ ਹੈਗੀ ਆ, ਮਸਾਜ ਕਰੀਦੀ ਹੈਗੀ ਆ।
ਅੱਛਾ ਜੀ।
ਹਾਂਜੀ।
ਤੇ ਇਹਦੀ ਫੇਰ ਖਰਚਾ ਵੀ ਕੀ ਹੁੰਦਾ ਹੈਗਾ, ਜਿਹੜੀ ਆਪਾਂ ਕਰਦੇ ਮਸਾਜ ਕਰਦੇ ਆ, ਉਹਦੇ ਵਾਸਤੇ ਜੋ ਤੇਲ ਜਾਂ ਕੋਈ ਜਿਹੜਾ ਮਟੀਰੀਅਲ ਜਾਂ ਕੁਝ ਦਵਾਈਆਂ ਜਿਹੜੀਆਂ ਹੁੰਦੀਆਂ ਹੈਗੀਆਂ, ਉਹਦਾ ਖਰਚਾ ਫਿਰ ਤੁਸੀਂ ਕਰਦੇ ਜਾਂ ਫਿਰ ਪੇਸ਼ੈਂਟ ਤੋਂ ਲੈਂਦੇ ਆ?
ਅਸੀਂ ਪੇਸ਼ੈਂਟ ਦੇ, ਜਿਹੜਾ ਕੋਈ ਗਰੀਬ ਪੇਸ਼ੈਂਟ ਹੈਗਾ ਆ, ਕੋਈ ਮਜ਼ਦੂਰ ਆ, ਦਿਹਾੜੀਦਾਰ ਪੇਸ਼ੈਂਟ ਹੈਗਾ ਆ, ਉਹਨੂੰ ਅਸੀਂ ਫ੍ਰੀ ਕਰੀਦਾ।
ਜੀ। ਜੀ। ਅੱਛਾ
ਤੇ ਜਿਹੜੇ ਸਾਡੇ ਬਜ਼ੁਰਗ ਹੈਗੇ ਆ, ਉਹਨਾਂ ਦਾ ਵੀ ਫ੍ਰੀ ਕੀਤਾ ਹੈਗਾ ਆ। ਤਾਂ ਜਿਹੜਾ ਤੇਲ ਤੂਲ ਦਾ ਜਿੰਨਾ ਖਰਚਾ ਹੈਗਾ, ਜੜੀਆਂ ਬੂਟੀਆਂ ਦਾ, ਉਹ ਵਿਪਨ ਪਹਿਲਵਾਨ ਆਪਣੇ ਅਖਾੜੇ ਵੱਲੋਂ ਕਰਦਾ।
ਅੱਛਾ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ ਬਾਬਾ ਜੀ। ਦੋਸਤੋ, ਇਹ ਸਨ ਯੁੱਧ, ਇੱਕ ਸਰਕਾਰ ਨੇ ਮੁਹਿੰਮ ਚਲਾਈ ਸੀ ਯੁੱਧ ਨਸ਼ਿਆਂ ਵਿਰੁੱਧ, ਪਰ ਇਸ ਵੀਰਾਂ ਨੇ ਇੱਕ ਇਹ ਵੀਰਾਂ ਨੇ ਮੁਹਿੰਮ ਚਲਾਈ ਹੈਗੀ ਹੈ ਕਿ ਯੁੱਧ ਪ੍ਰਦੂਸ਼ਣ ਵਿਰੁੱਧ। ਬਹੁਤ ਵੱਡੀ ਮੰਗ ਆ ਅੱਜ ਦੇ ਦੌਰ ਦੀ, ਕਿਉਂਕਿ ਸਾਡੀਆਂ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਜਾਂ ਜਿਹੜੀ ਅੱਜ ਬਿਮਾਰੀਆਂ ਸਾਨੂੰ ਲੱਗ ਰਹੀਆਂ ਹੈਗੀਆਂ, ਬਿਮਾਰੀਆਂ ਸਾਨੂੰ ਲੱਗ ਰਹੀਆਂ ਸਾਹ, ਦਮਾ, ਐਲਰਜੀ ਵਰਗੀਆਂ ਬਿਮਾਰੀਆਂ, ਕਿਉਂਕਿ ਆਪਾਂ ਖੇਤਾਂ ਦੇ ਵਿੱਚ ਅੱਗ ਲਾਈ ਬਹੁਤ ਜ਼ਿਆਦਾ ਲਗਾਉਂਦੇ ਹੈਗੇ ਆ। ਸਾਡੀ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਵੀਰਾਂ ਦੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਉਹਨਾਂ ਦੇ ਕੋਲ ਬਹੁਤ ਵਧੀਆ ਉਪਰਾਲਾ ਕਿ ਯੁੱਧ ਪ੍ਰਦੂਸ਼ਣ ਵਿਰੁੱਧ, ਵੀ ਆਪਾਂ ਜਿਹੜੀ ਪਰਾਲੀ ਨੂੰ ਅੱਗ ਲਗਾਉਂਦੇ ਆ, ਉਹਨੂੰ ਕਿਵੇਂ ਕੰਟਰੋਲ ਕਰਨਾ, ਔਰ ਅੱਗ ਨੂੰ, ਜਿਹੜੀ ਪਰਾਲੀ ਨੂੰ ਜੇਕਰ ਆਪਾਂ ਖੇਤ ਦੇ ਵਿੱਚ ਵਾਹ ਦਈਏ, ਇੱਕ ਖਾਦ ਦਾ ਕੰਮ ਕਰਦੇ, ਸਾਡੇ ਜਿਹੜੇ ਮ੍ਰਿਤਕ ਕੀੜੇ ਆ ਉਹ ਸਾਡੇ ਜੀਵਤ ਹੋ ਕੇ ਸਾਡੀ ਫਸਲ ਦਾ ਹੋਰ ਵੀ ਝਾੜ ਵਧਾਉਣਗੇ। ਉਹ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।